ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੈਟਰੋਲ ਪੰਪ ਹੋਣਾ, ਸਾਰਾ ਕੁਝ ਉੱਡ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪੈਟਰੋਲ ਪੰਪ ਹੋਣਾ, ਸਾਰਾ ਕੁਝ ਉੱਡ ਗਿਆ ਹੋਵੇ, ਪੁੱਛਣ ਵਾਸਤੇ ਹੋਣਾ।
ਵੀਰੇ, ਜਿਹੜੇ ਬਾਹਰ ਸੇਵਾਦਾਰਾਂ ਦੀ ਡਿਊਟੀ ਹੈਗੀ, ਉਹ ਮੋਟਰਸਾਈਕਲ ਵੱਲ ਮਾੜਾ ਜਿਹਾ ਧਿਆਨ ਰੱਖੋ। ਕੋਈ ਮੋਟਰਸਾਈਕਲ ਚੋਰੀ ਹੋ ਗਿਆ, ਉਹ ਮਾੜਾ ਜਿਹਾ ਲੱਭ ਕੇ ਦਿਓ ਕਿਸੇ ਦਾ, ਜਾਂ ਉਰਾਂ ਪਰਾਂ ਖੜਾ ਹੋਵੇ।
ਦੋ ਕੰਮ ਪੁੱਛਣ ਵਾਸਤੇ ਆਏ ਨੇ, ਨਾ ਪੇਕਿਆਂ ਵਾਸਤੇ ਨਾ ਸਹੁਰਿਆਂ ਵਾਸਤੇ ਕਣ ਪਾਇਆ ਹੋਵੇ। ਦੋ ਕੰਮ ਪੁੱਛਣ ਵਾਸਤੇ ਆਏ ਨੇ, ਪੇਕਿਆਂ ਦੇ ਤੇ ਸਹੁਰਿਆਂ ਦੀ ਪੁੱਛਿਆ ਹੋਵੇ। ਵਿਕ ਗਏ। ਕੋਈ ਪੇਕਿਆਂ ਤੇ ਸਹੁਰਿਆਂ ਦੀ ਪੁੱਛਿਆ ਤਾਂ ਨਹੀਂ ਹੈਗੀ। ਬਾਕੀ ਆ ਇਹਦੇ ਵਿੱਚ ਬੋਲ ਰਹੀ ਆ ਮਾਤਾ, ਦੋ ਦੋ ਐ, ਕਦੇ ਉਧਰਲੀ ਸੋਚਦੀ ਆ, ਕਦੇ ਉਧਰ ਦੀ। ਮਾਤਾ ਲੈ ਮਾਤਾ, ਹੁਣ ਪੁੱਛ ਲੈ ਕੀ ਪੁੱਛਣਾ।
ਕਰਵਾ ਦਾਂਗੇ, ਕੋਈ ਗੱਲ ਨਹੀਂ।
ਪੰਪ ਛੋਟੇ ਨਾ ਉਤੇ ਬਾਹਰਲੇ ਦੇਸ਼ ਦਾ ਵੀਜ਼ਾ ਕਿਹਦਾ ਲੱਗਿਆ ਮਾਤਾ?
ਕਰਵਾ ਦਾਂਗੇ, ਕਰਵਾ ਦਾਂਗੇ।
ਤੁਹਾਡਾ ਮਾਤਾ। ਚੱਲੀ ਬਾਬਾ।
ਇੱਕ ਮਿੰਟ ਖੜ ਜਾਓ, ਕੋਈ ਨਹੀਂ, ਕਰਵਾ ਦਾਂਗੇ।
ਕਰ ਤੇਰੇ ਤੇ ਅਰਜ਼ ਗੁਜ਼ਾਰਾ, ਤੇਰੇ ਤੇ ਅਰਜ਼ ਗੁਜ਼ਾਰਾ, ਆ ਬਾਬਾ ਵੇ ਲੈ ਸਾਰਾ, ਹੋ ਕੁੰਡ ਕਕਰਾਲੇ ਬਾਲਾ ਸੀਟੂ ਜਾਵੇ ਅਰਜ਼ ਗੁਜ਼ਾਰੀ, ਭੰਗ ਤੇਰੀ, ਭੰਗ ਤੇਰੀ, ਭੰਗ ਤੇਰੀ ਅਰਸ਼ਾਂ ਦੀ।
ਇੱਕ ਸੋਚ ਲਾ ਮਾਤਾ, ਜਾਂ ਪੇਕਿਆਂ ਦੀ ਸੋਚ ਜਾਂ ਸਹੁਰੇ ਦੀ ਸੋਚ। ਇੱਕ ਦੀ ਸੋਚ ਮਾਤਾ ਉਧਰ ਵੀ ਵਗ ਜਾਂਦੀ ਆ, ਉਧਰ ਵੀ। ਜੇ ਤਾਂ ਪੇਕਿਆਂ ਦੀ ਸੋਚ ਜਾਂ ਸਹੁਰਿਆਂ ਦੀ, ਫਿਰ ਉਧਰ ਪੁੱਛ ਲਈ। ਚੱਲ ਫਕਰਾ, ਸੌਰੀ।
ਆਪ ਹੀ ਰਾਵੇ ਰਹਿਮ ਕਮਾਲੇ, ਆਪ ਹੀ ਰਾਵੇ ਰਹਿਮ ਕਮਾਲੇ, ਹਾਏ ਮੈਂ ਡੁੱਬ ਗਈ ਤੂੰ ਬੰਨੇ ਲਾਵੇ, ਡੁੱਬ ਗਈ ਤੂੰ ਬੰਨੇ ਲਾਵੇ, ਮੈਂ ਡੁੱਬ ਗਈ ਤੂੰ ਬੰਨੇ।
ਹੱਕਲਾ ਫਕਰਾ, ਬਾਲਾ ਤਾਂ ਏਡਾ ਬੜੇ ਆਉਂਦਾ ਵੀ ਬਾਲੇ ਚੋਂ ਫੜਨ ਲੱਗੀ ਸਾਰਾ ਕੁਝ ਥੱਲੇ ਭੱਜ ਜਾਂਦਾ। ਜੇ ਬਾਲਾ ਇੰਨਾ ਕਾ ਆ ਜੇ, ਉਛਲ ਕੇ ਹੀ ਸਾਰਾ ਕੁਝ ਬਾਹਰ ਆ ਜੇ। ਓਏ ਫਕਰਾ, ਕਿਰਪਾ ਹੋ ਜੇ, ਨੋਟਾਂ ਚੋਂ ਵੀ ਖੇਡਣ ਲੱਗ ਗਏ, ਜਿਵੇਂ ਪਹਿਲਾਂ ਨਵਾਰੀਆਂ ਥਈਆਂ ਪਈ ਹੁੰਦੇ ਤੇ ਸਰਾਣਿਆਂ ਵਿੱਚ ਪੈਸੇ ਪਾ ਕੇ ਕੌਣ ਰੱਖਦਾ ਸੀ? ਤੁਹਾਡੇ ਡੈਡੀ। ਜੇ ਫਿਰ ਤੂੰ ਆਈ ਰੱਖਣ ਲੱਗ ਜੇ ਓਏ ਫਕਰਾ, ਕਿਰਪਾ ਹੀ ਹੋ ਜੇ। ਹੈ ਫਕਰਾ?
ਵੀਰੇ, live ਵਾਲੇ ਮੁੰਡੇ ਨੂੰ ਬੇਨਤੀ ਹੈ, ਜਿਹੜੀ ਉਹ ਬਾਹਰ ਵਾਲੀ LCD ਨੂੰ ਮਾੜਾ ਸਹੀ ਕਰਕੇ ਚਲਾ ਦਿਓ,
ਉੜ ਜਾਂਦਾ। ਜੇ ਕਿਰਪਾ ਹੀ ਹੋ ਜੇ, ਆਏ ਉਛਲ ਕੇ ਬਾਹਰ ਨੂੰ ਆ ਜੇ।
ਇਹਦੀ ਆਵਾਜ਼ ਨਹੀਂ ਆ ਰਹੀ ਹੈਗੀ ਇੱਧਰ ਬਾਹਰ।
ਬੋਲ, ਕੈ ਕਰੋੜ ਦਾ ਸੀਜ਼ਨ ਲਵਾਉਣਾ ਓਏ ਫਕਰਾ? ਚੱਲ ਫਕਰਾ, ਦੇਖੀਏ।
ਇੰਨੀ ਸੰਗਤ ਸੁਣਦੀ ਆ, ਜੇ ਨਾ ਨੋਟਾਂ ਨਾਲ ਸਰਿਆਣੇ ਭਰ ਲੈ ਤਾਂ ਫਕੀਰ ਨਾ ਆਖੀ, ਨਿਆਜ ਤੇ ਚੂਰੀ ਨਾ ਭੁੱਲ ਜੀ। ਜੇਠੇ ਵੀਰਵਾਰ ਤੇ ਨਿਆਜ ਤੇ ਚੂਰੀ ਨਾ ਭੁੱਲ ਜੀ। ਲੈ ਦਿਨ ਲੈ, ਕਿਹੜੇ ਦਿਨ ਤੋਂ ਚਾਬੀ ਖੁੱਲੂਗੀ ਓਏ। ਚੱਲ ਬਾਬਾ।
ਤੂੰ ਨੋਟਾਂ ਦੇ ਭਰੀ ਸਰਾਣੇ, ਤੂੰ ਨੋਟਾਂ ਦੇ ਭਰੀ ਸਰਾਣੇ, ਨਿਆਜ਼ ਗੁਲਗੁਲੇ ਦਰ ਤੇ ਲਾਣੇ, ਨਿਆਜ਼ ਗੁਲਗੁਲੇ ਦਰ ਤੇ ਲਾਣੇ।
ਤੀਰ ਮਾਰ ਕੇ ਦੱਸ ਦਈਏ ਕਿਹੜਾ ਬੰਦਾ ਕੰਮ ਕਰਦਾ। ਤੇਰੇ ਤੇ ਬੰਦੇ ਨੇ ਰੇੜ ਪਵਾਈ ਓਏ ਫਕਰਾ, ਤਿੰਨ ਗੇਲਾਂ ਰੇੜ ਪਵਾਤੀ। 1, 2, 3, 4, 5, 6, 7, 8, 9, 10, 13 ਤਰੀਕ ਨੂੰ ਤੇਰੇ ਤੇ ਰੇੜ ਫੇਰ ਪਵਾ ਰਿਹਾ ਬੰਦਾ ਓਏ ਫਕਰਾ। ਪਰ ਤੇਰੇ ਤੇ ਰੇੜ ਚੱਲਦੀ ਨਹੀਂ, ਜ਼ੋਰ ਲਾ ਲਿਓ ਫਕਰਾ। ਵੱਡੀ ਗੱਡੀ ਆਊਗੀ, ਨਾ ਰੋਕੇ ਜਾ ਸਕਦਾ ਨਾ ਰੁਕੂਗੀ ਓਏ ਫਕਰਾ। ਜਾਂ ਕਿਰਪਾ ਹੀ ਹੋਊਗੀ ਤੇਰੇ ਤੇ ਰੇੜ ਬੰਦਾ ਫੇਰ ਵੀ ਪਵਾਊਗਾ। ਇੱਥੋਂ ਖੂਨ ਨਿਕਲਦਾ ਫੇਰ ਰੇੜ ਪਵਾ ਜਾਂਦਾ ਓਏ ਫਕਰਾ। ਨਾ ਇਹ ਖਾਂਦਾ ਨਾ ਇਹ ਧੋਖਾ ਕਰ ਜਾਂਦਾ, ਪਰ ਕੁਛ ਕਰ ਨਹੀਂ ਸਕਦਾ ਓਏ ਫਕਰਾ। 1, 2, 3 ਤੁਹਾਡੇ ਅਟੈਕ ਹੋ ਕੇ ਮਰ ਕੌਣ ਗਿਆ ਸੀ ਉਹ ਫਕਰਾ? ਹੈ ਫਕਰਾ, ਤੁਹਾਡਾ ਡੈਡੀ।
ਮਾੜਾ ਜਿਹਾ ਗੌਰ ਕਰ ਲਓ ਕਿਸੇ ਦੇ ਮੋਟਰਸਾਈਕਲ ਜਿਹਦੇ ਵੀ ਹੈਗਾ,
1, 2, 3 ਜਾਂ ਪੈ ਕੇ ਸੇ ਖੇਡੇਗਾ ਉਹ ਫਕਰਾ।
ਅਗਲੇ ਨੂੰ ਪੁੱਛ ਲਓ ਨਾ ਜਿਹਦਾ ਨੰਬਰ ਆ।
9 ਤਰੀਕ ਤੋਂ ਤੇਰੀ ਚਾਬੀ ਖੁੱਲ ਗਈ, ਕਿੰਨੀ ਮਰਜ਼ੀ ਚਲਾ ਲਈ ਓਏ ਫਕਰਾ। ਆਟੋ ਗੱਡੀ ਫੁੱਲ ਚੱਲਣ ਲੱਗ ਜੀ। ਚੱਲ ਬਾਬਾ ਓਏ। ਹੱਕ ਲਾ। ਗਊਸ਼ਾਲਾ ਦਾ ਗੱਲਾ ਕਿਹਨੇ ਲਾਇਆ ਤੀ ਹੈ ਬੱਕਰਾ? ਤੁਹਾਡੀ ਮੰਮੀ ਨੇ।
ਵੀਰੇ ਕੋਈ ਡੇਰਾ ਬੱਸੀ ਦਾ ਲਾਲਾ ਹੈਗਾ, ਉਹਨੂੰ ਬਾਹਰ ਉਹਦਾ ਬੰਦਾ ਉਡੀਕ ਰਿਹਾ ਹੈਗਾ ਮੀਆਂਪੁਰ ਵਾਲੇ ਦਾ।
ਗਊਸ਼ਾਲਾ ਦਾ ਗੱਲਾ ਚੱਕ ਕੇ ਰੱਖ ਦਿਓ।
ਆ ਜਾਓ ਵੀਰ ਬਣ ਕੇ।
ਉਹ ਪੈਸਾ ਗਊਸ਼ਾਲਾ 'ਚ ਨਹੀਂ ਦੇਣਾ, ਗੁੜ ਦੇ ਕੇ ਆਣਾ ਆਪਦੇ ਪੈਸਿਆਂ 'ਚੋਂ। ਗੱਲੇ 'ਚ ਨਾ ਪਾਇਓ, ਫਿਰ ਦੇਖੋ ਕਿੰਨੇ ਕੁ ਛੱਲ ਮਾਰਦੇ, ਇੰਨੇ ਕੁ ਚੱਕ ਲਿਓ। ਲੈ ਹੁਣ ਪੇਕਿਆਂ ਦੀ ਪੁੱਛ ਹੈ। ਚੱਲ ਫਕਰਾ।
ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ।
ਹੁਣ ਤੂੰ ਬਹਿ ਜਾ ਬੱਕਰਾ, ਇੱਧਰ ਪੁੱਛਣ ਦੇ ਗੇਰ ਫਸਾਈਏ ਕਿੱਥੇ ਵੜਦੀ ਆ। ਚੱਲ ਬਾਬਾ ਓਏ।
ਆਇਆ ਚੰਨ ਤੇਰਾ ਜੇਠ ਦਾ, ਚੰਨ ਤੇਰਾ ਜੇਠ ਦਾ, ਅਸੀਂ ਚਾਦਰਾਂ ਸਜਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਮਾਲਾ ਤੇਰੇ ਨਾਮ ਵਾਲੀ ਫੇਰਦਾ ਨੀ ਅੱਕਦਾ, ਜਿਹੜੇ ਤੇਰੇ ਰੋਜੇ ਉੱਤੇ ਲਾਉਂਦਾ ਉਹ ਥੱਕਦਾ।
ਹੱਕਲਾ।